ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਖੜੇ ਆ ਪਿੰਡ ਜੋਗੇ ਵਾਲਾ ਡੱਬਵਾਲੀ ਦੇ ਨਾਲ। ਵੀਰਵਾਰ ਦਾ ਦਿਨ ਆ। ਵੀਰਵਾਰ ਨੂੰ ਇਹੀ ਮੰਡੀ ਪਿੰਡ ਤੁੰਗਵਾਲੀ ਲੱਗਦੀ ਸੀ। ਹੁਣ ਤੁੰਗਵਾਲੀ ਪਿੰਡ ਵਾਲੀ ਮੰਡੀ ਇੱਥੇ ਪਿੰਡ ਜੋਗੇ ਵਾਲਾ ਆ ਗਈ ਹਰਿਆਣਾ ਦੇ ਵਿੱਚ, ਪੰਜਾਬ ਚੋਂ ਤਬਦੀਲ ਹੋ ਕੇ। ਕੱਲੀ ਜਗ੍ਹਾ ਹੀ ਤਬਦੀਲ ਹੋਈ ਆ, ਲੋਕ ਤੁਹਾਨੂੰ ਉਹੀ ਦੇਖਣ ਨੂੰ ਮਿਲਣਗੇ। ਬੰਦੇ ਉਹੀ ਆ, ਵਪਾਰੀ ਉਹੀ ਆ, ਵੇਚਣ ਵਾਲੇ ਉਹੀ ਆ, ਸਿਰਫ ਜਗ੍ਹਾ ਜਗ੍ਹਾ ਜ਼ਰੂਰ ਤਬਦੀਲ ਕਰ ਲਈ। ਉਹ ਵੀ ਸਰਕਾਰਾਂ ਦੀਆਂ ਅਣਗਹਿਲੀਆਂ ਕਾਰਨ, ਸਰਕਾਰਾਂ ਕਾਰਨ ਹੋਇਆ ਸਾਰਾ ਕੁਝ ਇਹ। ਅੱਜ ਇੱਥੇ ਹਰਿਆਣੇ 'ਚ ਮੰਡੀ ਲੱਗਣ ਲੱਗ ਗਈ ਇਹ। ਹਰੇਕ ਵੀਰਵਾਰ ਨੂੰ ਪਿੰਡ ਜੋਗੇ ਵਾਲਾ। ਬਹੁਤ ਸਾਰੇ ਵਪਾਰੀ ਆਏ ਆ ਬਾਹਰ ਆਪਣੇ ਨਾਲ। ਸਾਡੇ ਨਾਲ ਖੜਾ ਪ੍ਰਕਾਸ਼ ਚੌਹਾਨ, ਮਹਾਰਾਸ਼ਟਰ ਤੋਂ ਆ। ਇਹਦੇ ਵੀ ਵਿਚਾਰ ਸੁਣਦੇ ਆ, ਇਹਨੂੰ ਮੰਡੀ ਕਿਵੇਂ ਲੱਗੀ।
सत श्री अकाल सब भाइयों को। तो
ਆ ਵੀ ਰਾਜਾ ਆਇਆ ਆਇਆ ਆਇਆ।
सत श्री अकाल सब भाइयों को। मैं बोलना चाहता हूँ कि डॉक- डॉक्टर साहब ने जो मंडी तुंगोली में सबसे बड़ा पंजाब के अंदर जो मंडी खड़ा किया था और बहुत मेहनत के साथ और आपको किसान भाइयों को लेकर खड़ा किया था, जो कि मंडी का लाभ उसे ही मिलना चाहिए था, लेकिन वो जो लाभ है वो सरकार अभी उठा रही है। लेकिन अपने जो किसान भाई है वो सब डॉक्टर के साथ अभी खड़े हैं। जितना भीड़ उधर तुंगोली में था उतना ही भीड़, उससे कई गुना ज्यादा भीड़ इधर डब्बा वाले मंडी में हुआ है। इसका एक जो कारण है, जो डॉक्टर साहब ने जो साथ दिया लोगों को, जो किसान भाइयों को जो साथ दिया, जो इसी का उदाहरण, इसी का जो है, इसी का रिजल्ट इधर देखने के लिए मुझे मिला है। और हमारे जैसे दूसरे राज्यों के, दूसरे मुल्क से जो आते हैं, हमें भी बहुत सपोर्ट रहने के लिए मिलता है, प्रबंध हो जाता है, खाना पीना का प्रबंध हो जाता है। और जो ट्रांसपोर्ट में बीच में कहीं अगर दिक्कत आई तो उसका भी प्रबंध किया जाता है अच्छी तरह से। बहुत अच्छा दिल का और बहुत नेक इंसान है। मैं तो यही चाहता हूँ, भगवान से दुआ करता हूँ क्योंकि ऐसा ही काम उनका चले और सब मिलजुल के काम करे। और जो ये मंडी है, किसान भाइयों हो सके उतना ज्यादा माल यहाँ लेके आना है, इसका आपको भी बहुत लाभ होगा और सबका मिलके लाभ हो जाएगा आपको। अगर ये मंडी में आप कनेक्ट रहोगे तो किसान और जो व्यापारी लोग हैं इनको माल बहुत दाम में मिलेगा। ये सबका फायदा का मंडी है। और आप डॉक्टर से जुड़े हो तो बहुत बहुत धन्यवाद। ऐसा ही काम आगे जाके अपन को करना है और डॉक्टर साहब का साथ देना है। हो सके उतना अपन माल लेके आओ और माल यहाँ बेचो। बहुत कस्टमर या ग्राहक, हम तो हर हफ्ते हर महीने में इधर से पाँच सौ पाँच सौ नग उठाएंगे। और पहले पाँच सौ उठाते, पहले पाँच सौ नग उठाते थे, अभी छह सौ सात सौ उठाएंगे क्योंकि हमें डॉक्टर को सपोर्ट करना है। बस, बहुत बहुत धन्यवाद।
ਮਿਹਰਬਾਨੀ ਜੀ, ਪ੍ਰਕਾਸ਼ ਚੌਹਾਨ ਜੀ ਦਾ ਬਹੁਤ ਬਹੁਤ ਧੰਨਵਾਦ। ਆਪਣੇ ਨਾਲ ਬਾਈ ਰਾਜਵੀਰ ਦਾਦੂ ਮੱਟ ਖੜੇ ਆ, ਇਹਨਾਂ ਦੇ ਵਿਚਾਰ ਵੀ ਆਪਾਂ ਲੈਣੇ ਆ।
मैं दे दो।
ਬੜੇ ਉੱਚੇ।
ਕੋਈ ਨਾ। ਹਾਂਜੀ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਪਿਛਲੇ ਟਾਈਮ 'ਚ ਵੇਖਦੇ ਸੀਗੇ, ਜਿਹੜੀ ਤੁੰਗ ਵਾਲੀ ਮੰਡੀ ਸੀਗੀ, ਬੜੇ ਬੰਦਿਆਂ ਦਾ ਰੁਜ਼ਗਾਰ ਸੀਗਾ ਉੱਥੇ। ਜਿਵੇਂ ਆਹ ਆਪਾਂ ਹੁਣ ਦੇਖ ਸਕਦੇ ਹਾਂ, ਉਦੋਂ ਦੁੱਗਣੀ ਪਿੰਡ ਜੋਗੇ ਵਾਲੇ ਜਿਹੜੀ ਹਰਿਆਣੇ 'ਚ ਭਰਨ ਲੱਗ ਗਈ। ਉੱਥੇ ਗੱਲ ਕੀ ਸੀਗੀ? ਸਭ ਤੋਂ ਪਹਿਲਾਂ ਵੀ ਇੱਕ ਸਟੈਂਡ ਬਣ ਗਿਆ ਸੀ, ਰਾਹ ਬਣ ਗਿਆ ਸੀਗਾ ਬੱਕਰੀਆਂ ਵਾਲੇ ਕੰਮ ਦੇ, ਬੱਕਰੀਆਂ ਵਾਲੇ ਕਿੱਤੇ ਨੂੰ ਲੋਕ ਸਭ ਤੋਂ ਵੱਧ ਚਾਹੁਣ ਲੱਗ ਗਏ ਸੀ ਵੀ ਹਾਂ, ਜਾਨਵਰ ਵੇਚਣਾ, ਜਾਨਵਰ ਲੈਣਾ, ਕਿੱਥੇ ਜਾਣਾ? ਤੁੰਗ ਵਾਲੀ ਜਾਣਾ। ਸਭ ਤੋਂ ਵੱਧ ਅੱਜ ਦੇਖਣ ਨੂੰ ਆਹ ਚੀਜ਼ ਮਿਲੀ ਹੈ, ਜਿਹੜਾ ਮੇਰਾ ਏਰੀਆ ਸੀ, ਮੰਡੀ ਡੱਬਵਾਲੀ ਦਾ ਏਰੀਆ ਸੀ, ਸਾਨੂੰ ਉੱਥੇ ਬਾਟ ਪੈਂਦੀ ਸੀ ਘੱਟੋ ਘੱਟ ਸੱਤਰ ਤੋਂ ਅੱਸੀ ਕਿਲੋਮੀਟਰ। ਜਿਵੇਂ ਸਾਡੇ ਕੋਲ ਇੱਕ ਦੋ ਜਾਨਵਰ ਹੁੰਦੇ, ਮੁੰਡਿਆਂ ਕੋਲੇ, ਨਵੇਂ ਮੁੰਡੇ ਉੱਠਦੇ, ਕਈ ਤਾਂ ਕਿਰਾਏ ਕੰਨੀ ਉਹ ਭੱਜ ਜਾਂਦੇ ਸੀਗੇ। ਉੱਥੇ ਰਾਜਨੀਤਿਕ ਲੋਕਾਂ ਨੇ ਮੰਡੀ ਨੂੰ ਮਾਰ ਪਾਤੀ, ਅੰਦਰ ਵੜ ਕੇ ਸੱਪ ਬਣ ਕੇ ਡੰਗ ਮਾਰ ਗਏ। ਪਰ ਕਹਿੰਦੇ ਨਾ, ਪ੍ਰਮਾਤਮਾ ਜੋ ਕਰਦਾ ਚੰਗਾ ਕਰਦਾ। ਡਾਕਟਰ ਸਾਹਿਬ, ਜਿਹੜੀ ਮੰਡੀ ਨੇ ਇੱਥੇ ਰੰਗ ਲਾਏ ਆ, ਅੱਜ ਆ ਸਵਾਦ ਤੀਜੀ ਮੰਡੀ ਆਪਣੀ ਇੱਥੇ ਅੱਜ ਸਵਾਦ ਆ ਗਿਆ।
ਤੀਜੀ ਜੀ, ਤੀਜੀ।
ਆਉਣ ਵਾਲੇ ਟਾਈਮ ਦੇ ਵਿੱਚ ਐਦੂ ਵੀ ਤੀ- ਤਿੱਗਣੀ ਕੀ ਚੌਗਣੀ ਭਰਨ ਲੱਗ ਜਾਣੀ ਆ ਬਾਈ ਇਹ, ਠੀਕ ਆ। ਤੇ ਜਿਹੜੇ ਮੇਰੇ ਏਰੀਏ ਦੇ ਲੋਕ ਨੇ, ਹਰ ਇੱਕ ਨੂੰ ਮੇਰੀ ਬੇਨਤੀ ਆ, ਇੱਥੇ ਆਓ, ਸਿੱਖੋ। ਅੱਗੇ ਪਹਿਲਾਂ ਵੀ ਇੱਕ ਆਪਾਂ ਵੀਡੀਓ 'ਚ ਬੋਲੇ ਸੀ, ਇੱਥੇ ਜਿਹੜੇ ਨਵੇਂ ਫਾਰਮਰ ਨੇ ਸਭ ਤੋਂ ਵੱਧ ਮਾਰ ਕਿੱਥੇ ਖਾਂਦੇ ਨੇ? ਦਵਾਈ ਟੱਪੇ ਕੰਨੀਓ। ਜਿਹੜੇ ਨਵੇਂ ਕੰਮ ਕਰਦੇ ਆ, ਕਈ ਕਹਿੰਦੇ ਆ ਜਾਨਵਰ ਬਿਮਾਰ ਆ ਗਿਆ, ਜਿਵੇਂ ਹੁਣ ਧੁੱਪ 'ਚ ਆ ਜਾਨਵਰ, ਇੱਥੇ ਸਟ੍ਰੈਸ 'ਚ ਆ ਜਾਂਦਾ ਹੈਗਾ ਜਾਨਵਰ, ਆਪਾਂ ਘਰੇ ਲੈ ਜਾਂਦੇ ਆ, ਨਵੇਂ ਬੰਦੇ ਨੂੰ ਸਾਂਭਣ ਦਾ ਨਹੀਂ ਪਤਾ ਹੁੰਦਾ, ਘਰੇ ਆ ਕੇ ਮਰ ਜਾਂਦਾ। ਫਿਰ ਅਗਲਾ ਨਿੰਦਣ ਪੈ ਜਾਂਦਾ ਮੰਡੀ ਨੂੰ। ਮੰਡੀ ਨੂੰ ਨਿੰਦਣ ਵਾਲੀਆਂ ਗੱਲਾਂ ਆਪਾਂ ਬਾਹਰ ਕੱਢ ਦਾਂਗੇ ਆਉਣ ਵਾਲੇ ਟਾਈਮ 'ਚ। ਇੱਥੇ ਬਹੁਤ ਪ੍ਰਬੰਧਕ ਵੀਰ ਨੇ, ਤੁਸੀਂ ਨਾਮ ਲਿਖਾ ਜਾਓ। ਜਦੋਂ ਚਾਲੀ ਤੋਂ ਪੰਜਾਹ ਬੰਦੇ ਹੋਵੋਗੇ, ਤੁਹਾਡਾ ਇੱਕ ਘੰਟੇ ਦਾ, ਦੋ ਘੰਟਿਆਂ ਦਾ ਇੱਥੇ ਕੈਂਪ ਫਰੀ ਲਾ ਦਿਆ ਕਰਾਂਗੇ। ਪਿੰਡ ਜੋਗੇ ਵਾਲੇ, ਜਿਹੜੀ ਤੁੰਗ ਵਾਲੀ ਮੰਡੀ ਲੱਗਦੀ ਸੀ, ਹੁਣ ਜੋਗੇ ਵਾਲੇ ਲੱਗਦੀ ਆ, ਤੇ ਇੱਥੇ ਸਾਰੇ ਵੀਰ ਪਹੁੰਚਿਆ ਕਰੋ। ਡਾਕਟਰ ਸਾਹਿਬ, ਬਹੁਤ ਬਹੁਤ ਵਧਾਈਆਂ ਜੀ।
ਮਿਹਰਬਾਨੀ ਬਾਈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹੂੰ ਤੇ ਜਿਹੜੇ ਰੰਗ ਲੱਗੇ ਸੀ, ਲੋਕਾਂ ਦੇ ਮਨਾਂ ਦੇ ਵਿੱਚ ਇਹ ਸੀ ਵੀ ਤੁੰਗ ਵਾਲੀ, ਪਰ ਉਹਨਾਂ ਨੂੰ ਐ ਨਹੀਂ ਪਤਾ ਸੀ ਨਾਲ ਚਿਹਰਾ ਕਿਹੜਾ ਜੁੜਿਆ। ਚਿਹਰਾ ਜੁੜਿਆ ਸੀ ਡਾਕਟਰ ਬਲਵਿੰਦਰ ਸਿੰਘ ਮਾਨ ਦਾ। ਲੋਕ ਇਹਨਾਂ ਨੂੰ ਵੱਧ ਪਿਆਰ ਕਰਦੇ ਆ, ਨਾ ਕਿ ਉੱਥੇ ਵੱਧ ਪਿਆਰ ਕਰਦੇ ਸੀ। ਤੁਹਾਡੇ ਨਾਲ ਹੀ ਡਾਕਟਰ ਸਾਹਿਬ ਬੰਦੇ ਜੁੜੇ ਆ, ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ, ਤੁਹਾਡੀ ਮੰਡੀ ਇੱਥੋਂ ਉੱਥੋਂ ਨਾਲੋਂ ਹੋਰ ਵੀ ਚਾਰ ਗੁਣਾ ਵੱਧ ਰੰਗ ਲਾਵੇ।
ਮਿਹਰਬਾਨੀ ਬਾਈ ਜੀ, ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ ਜੀ।
ਹੂੰ।